ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਵੜੈਚ ਟਰੈਕਟਰਜ਼, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ। ਕੱਲ੍ਹ ਨੂੰ ਦਿਨ ਬੁੱਧਵਾਰ ਆ ਭਰਾਵੋ। ਕਿਹੜੇ ਕਿਹੜੇ ਭਰਾ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਉਣਗੇ, ਤਾਂ ਜਰੂਰ ਇੱਕ ਵਾਰੀ ਵੜੈਚ ਟਰੈਕਟਰ ਜਿੱਤੇ ਤੁਸੀਂ ਵਿਜ਼ਿਟ ਕਰਕੇ ਜਾਣੀ। ਤੁਹਾਨੂੰ ਹਰੇਕ ਪ੍ਰਕਾਰ ਦੀ ਟਰੈਕਟਰ ਮਿਲ ਜਾਣਗੇ, ਕਿਵੇਂ ਸੋਨਾਲੀਕਾ ਸੱਤ ਸੌ ਪੰਜਾਹ, ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ, swaraj ਅੱਠ ਸੌ ਪਚਵੰਜਾ ਥ੍ਰੀ ਸਪੀਡ 'ਚ। ਕਿਵੇਂ ਬਾਹਰ ਵੀ ਕਾਫੀ ਟਰੈਕਟਰ ਖੜੇ ਆ। ਬਾਹਰ ਖੜਾ ਗਾ ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਚੌਦਾਂ ਮਾਡਲ। ਕਾਫੀ ਜ਼ਿਆਦਾ ਟਰੈਕਟਰ ਖੜੇ ਆ। ਕਿਵੇਂ ਥ੍ਰੀ ਸਪੀਡ 'ਚ ਬਾਈ ਮਾਡਲ ਤੁਹਾਨੂੰ ਮਿਲ ਜਾਣਗੇ, ਸਵਰਾਜ ਮਿਲ ਜਾਣਗੇ ਬਾਈ ਮਾਡਲ 'ਚ ਤੁਹਾਨੂੰ ਤਿੰਨ ਪੀਸ ਤਾਂ, ਤੇ ਦੋ ਪੀਸ ਤੁਹਾਨੂੰ ਬਵੰਜਾ ਦਸ ਗੇਅਰ ਪ੍ਰੋ ਮਿਲ ਜਾਣਗੇ ਬਾਈ ਮਾਡਲ 'ਚ। ਸਵਰਾਜ ਲੈਣੇ ਆ ਤਾਂ ਸਵਰਾਜ ਲੈ ਜਾਓ ਭਰਾਵੋ। ਜੇ ਤੁਸੀਂ ਗੇਅਰ ਪ੍ਰੋ ਲੈਣਾ ਬਵੰਜਾ ਦਸ ਤਾਂ ਫੋਰ ਸਪੀਡ ਵਾਲਾ, ਤਾਂ ਗੇਅਰ ਪ੍ਰੋ ਲੈ ਜਾਓ। ਇਹ ਟਰੈਕਟਰ ਐ ਮੰਨ ਲਓ ਦੋ ਢਾਈ ਲੱਖ ਰੁਪਈਆ ਭਰ ਕੇ ਬਾਕੀ ਸਾਰੇ ਟਰੈਕਟਰਾਂ ਤੇ ਆਸਾਨ ਕਿਸ਼ਤਾਂ ਹੋ ਜਾਣਗੀਆਂ। ਕਿਵੇਂ ਸਪੈਸ਼ਲ ਐਡੀਸ਼ਨ ਖੜਾ ਦੋ ਹਜ਼ਾਰ ਵੀਹ ਮਾਡਲ, ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਸ਼ੋਅ 'ਚ ਖੜਾ ਗਾ। ਇਹ ਵੀ ਭਰਾ ਸਪੈਸ਼ਲ ਦੀ ਡਿਮਾਂਡ ਕਰਦੇ ਰਹਿੰਦੇ ਆ, ਤਾਂ ਡੇਢ ਲੱਖ ਰੁਪਈਆ ਭਰ ਕੇ ਇਹ ਟਰੈਕਟਰ ਮਿਲ ਜੂਗਾ। ਕੋਈ ਵੀ ਟਰੈਕਟਰ ਲੈਣਾ ਤਾਂ ਕਮੈਂਟ ਕਰਕੇ ਤੁਸੀਂ ਰੇਟਾਂ ਸੰਬੰਧੀ ਕੋਈ ਜਾਣਕਾਰੀ ਲੈ ਸਕਦੇ ਹੋ। ਕਿਵੇਂ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ, ਬਹੁਤ ਹੀ ਸਾਫ਼ ਟਰੈਕਟਰ ਖੜਾ ਸਾਡੇ ਕੋਲੇ, ਦੋ ਹਜ਼ਾਰ ਸਤਾਰਾਂ ਮਾਡਲ, ਪੰਜਾਬ ਨੰਬਰ ਟਰੈਕਟਰ। ਤੇ ਇੱਧਰ ਤੁਸੀਂ ਅੱਠ ਸੌ ਪਚਵੰਜਾ ਦੋ ਹਜ਼ਾਰ ਬਾਈ ਦੇਖ ਸਕਦੇ ਹੋ, ਤੇ ਬਵੰਜਾ ਦਸ ਗੇਅਰ ਪ੍ਰੋ ਦੋ ਹਜ਼ਾਰ ਬਾਈ ਮਾਡਲ ਦੀ ਗੇਅਰ ਪ੍ਰੋ ਇਹ ਆ। ਆ ਵੀ ਬਾਈ ਮਾਡਲ ਆ। ਤੇ ਅੱਗੇ ਆ ਗਿਆ ਦੋ ਹਜ਼ਾਰ ਇਹ ਆਹ ਟਰੈਕਟਰ ਆ ਕਿਹੜਾ, ਇਹ ਤੇਈ ਮਾਡਲ ਆ ਭਰਾਵੋ। ਇਹ ਹੈਗਾ ਸੈਂਟਰ ਗੇਅਰ ਵਾਲਾ, ਸੈਂਟਰ ਗੇਅਰ ਵਾਲਾ ਟਰੈਕਟਰ ਆ, ਟੂ ਸਪੀਡ 'ਚ ਆ। ਕਿਸੇ ਭਰਾ ਨੇ ਟਰੈਕਟਰ ਲੈਣਾਗਾ, ਇਹ ਵੀ ਆਪਣੇ ਕੋਲੇ ਖੜਾ ਗਾ ਵੜੈਚ ਟਰੈਕਟਰ 'ਚ। ਤੇ ਇਹਨਾਂ 'ਚੋਂ ਕੋਈ ਟਰੈਕਟਰ ਖਰੀਦਣਾ ਤਾਂ ਇਹਨਾਂ 'ਚੋਂ ਵੀ ਖਰੀਦ ਕੇ ਲਿਆ ਸਕਦੇ। ਨੌ ਸੌ ਉਣਹੱਤਰ ਖਰੀਦਣੇ ਆ ਕਿ ਜੇ ਫੋਰ ਵੀਲ ਖਰੀਦਣਾ, ਫੋਰ ਵੀਲ ਖਰੀਦ ਲਓ ਭਰਾਵੋ, ਟੂ ਵੀਲ ਖਰੀਦਣਾ, ਟੂ ਵੀਲ ਲੈ ਲਓ। ਜੇ ਸਵਰਾਜ ਅੱਠ ਸੌ ਪਚਵੰਜਾ ਲੈਣਾ ਤਾਂ ਅੱਠ ਸੌ ਪਚਵੰਜਾ ਲੈ ਲਓ। ਸਤਾਰਾਂ ਮਾਡਲ ਸਪੈਸ਼ਲ ਐਡੀਸ਼ਨ ਲੈਣਾ ਤਾਂ ਸਪੈਸ਼ਲ ਐਡੀਸ਼ਨ ਲੈ ਲਓ। ਕੋਈ ਵੀ ਟਰੈਕਟਰ ਤੁਸੀਂ ਵਿੱਚ, ਬਾਕੀ ਆਸਾਨ ਕਿਸ਼ਤਾਂ, ਆਸਾਨ ਕਿਸ਼ਤਾਂ ਕਰਨੀਆਂ ਤਾਂ ਭਰਾਵੋ ਆਸਾਨ ਕਿਸ਼ਤਾਂ ਵੀ ਕਰਕੇ ਲਿਆ ਸਕਦੇ ਹੋ। ਜੇ ਤੁਸੀਂ ਕਈ ਵਾਰ ਜ਼ਿਮੀਂਦਾਰ ਭਰਾ ਕੋਲੇ ਸਾਰੀ ਪੇਮੈਂਟ ਨਹੀਂ ਹੁੰਦੀ, ਬਾਕੀ ਆਸਾਨ ਕਿਸ਼ਤਾਂ 'ਚ ਟਰੈਕਟਰ ਤੁਸੀਂ ਵੜੈਚ ਟਰੈਕਟਰ ਤੋਂ ਖਰੀਦ ਕੇ ਲਿਜਾ ਸਕਦੇ ਹੋ। ਤੁਹਾਨੂੰ ਦੱਸਤਾ, ਪਿੰਡ ਡਿਸਟ੍ਰਿਕਟ ਬਠਿੰਡਾ ਗਾ। ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ, ਬਾਨਵੇਂ ਜ਼ੀਰੋ ਛੱਬੀ ਚਾਰ ਜ਼ੀਰੋ ਚਾਰ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ। ਇੱਧਰ ਮੇਰੇ ਫਾਦਰ ਸਾਹਿਬ ਦੇ ਨੰਬਰ ਆ, ਸਰਦਾਰ ਮਹਿੰਦਰ ਸਿੰਘ ਵੜੈਚ ਦੇ। ਬਵੰਜਾ ਦਸ gear pro full top model tractor ਆ ਭਰਾਵੋ, ਖੁੱਲਦੇ ਹਿੱਸੇ ਵਾਲੇ। ਇਹ ਬਹੁਤ ਘੱਟ ਪੀਸ ਆਉਂਦੇ ਆ ਭਰਾਵੋ ਖੁੱਲਦੇ ਹਿੱਸੇ ਵਾਲੇ ਤਾਂ। ਬਵੰਜਾ ਦਸ 'ਚ ਬਹੁਤ ਘੱਟ ਪੀਸ ਆਉਂਦੇ ਆ ਸਾਡੇ ਕੋਲ। ਐ ਮੰਨ ਲਓ ਵੀ ਕੋਈ ਚਾਲੀ ਟਰੈਕਟਰਾਂ ਮਗਰ ਇੱਕ ਟਰੈਕਟਰ ਆਉਂਦਾ, ਸੌ ਟਰੈਕਟਰ ਮਗਰ ਪੰਜ ਚਾਰ ਟਰੈਕਟਰ ਹੀ ਆਉਂਦੇ ਆ ਜਿਹੜੇ ਖੁੱਲਦੇ ਹਿੱਸੇ ਵਾਲੇ ਹੁੰਦੇ ਆ। ਕਨੋਪੀ ਵਗੈਰਾ, ਡੈਕ ਡੁੱਕ ਲੱਗਿਆ ਹੋਇਆ, ਬਹੁਤ ਨਵਾਂ ਟਰੈਕਟਰ ਆ, ਦੋ ਹਜ਼ਾਰ ਬਾਈ ਮਾਡਲ, ਪੰਜਵੇਂ ਮਹੀਨੇ ਦਾ। ਇਹ ਲੈਣਾ ਤੇ ਇਹ ਟਰੈਕਟਰ ਲੈ ਜਾਓ। ਕਿਸੇ ਨੇ ਅੱਠ ਸੌ ਪਚਵੰਜਾ ਲੈਣਾ, ਆਹ ਅੱਠ ਸੌ ਪਚਵੰਜਾ ਇਹ ਲੈਣਾ ਕਿ ਜਾਣਾ, ਅੱਠ ਸੌ ਪਚਵੰਜਾ ਲੈ ਜਾਓ। ਤੇ ਅਰਜਨ ਨੋਵੋ ਖਰੀਦਣਾ, ਅਰਜਨ ਨੋਵੋ ਖਰੀਦ ਕੇ ਲੈ ਲੈ ਜਾਓ ਭਰਾਵੋ। ਕਿਸੇ ਭਰਾ ਨੇ ਖਰੀਦਣਾ ਤਾਂ ਬਵੰਜਾ ਦਸ ਤੋਂ ਬਾਅਦ ਹਰੇਕ ਪ੍ਰਕਾਰ ਦੀ ਟਰੈਕਟਰ ਆਪਣੇ ਕੋਲੇ ਮਿਲ ਜਾਂਦੇ ਆ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਕਿਸੇ ਭਰਾ ਨੇ ਖਰੀਦਣਾ ਇਹ ਖਰੀਦ ਲਓ। ਕੋਈ ਵੀ ਟਰੈਕਟਰ ਲਿਜਾਣਾਗਾ ਤਾਂ ਸਾਰੇ ਟਰੈਕਟਰਾਂ ਤੇ ਆਸਾਨ ਕਿਸ਼ਤਾਂ। ਆਹ ਦਿੱਤੇ ਹੋਏ ਨੰਬਰਾਂ ਤੇ ਮੇਰੇ ਫਾਦਰ ਸਾਹਿਬ ਸਰਦਾਰ ਮਹਿੰਦਰ ਸਿੰਘ ਵੜੈਚ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਲਓ। ਆਹ ਲੋਕੇਸ਼ਨ ਸਾਨੂੰ ਦਿੱਤੀ ਹੋਈ ਆ, ਬਠਿੰਡੇ ਤੋਂ ਅਠਾਈ ਕਿਲੋਮੀਟਰ ਆ ਸਾਡਾ ਪਿੰਡ, ਤਲਵੰਡੀ ਸਾਬੋ ਤੋਂ ਅਠਾਰਾਂ ਕਿਲੋਮੀਟਰ। ਤਲਵੰਡੀ ਸਾਬੋ ਤੋਂ ਅਠਾਰਾਂ ਕਿਲੋਮੀਟਰ ਰੋਡ ਦੇ ਉੱਪਰ ਪਿੰਡ ਆ ਭਰਾਵੋ। ਆਹ ਲੋਕੇਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੇ ਰਾਮਪੁਰੇ ਤੋਂ ਪੱਚੀ ਕਿਲੋਮੀਟਰ, ਮਾਨਸਾ ਤੋਂ ਪੈਂਤੀ ਕਿਲੋਮੀਟਰ, ਰੋਡ ਦੇ ਉੱਪਰੀ ਵਿਚਕਾਰ ਇਹ ਪਿੰਡ ਆ ਸਾਡਾ। ਤੇ ਆਹ ਦਿੱਤੇ ਹੋਏ ਨੰਬਰ ਆ ਭਰਾਵੋ, ਸਰਦਾਰ ਮਹਿੰਦਰ ਸਿੰਘ ਵੜੈਚ ਮੇਰੇ ਫਾਦਰ ਸਾਹਿਬ ਦੇ ਨੰਬਰ ਆ ਤੇ ਅੱਗੇ ਮੇਰੇ ਨੰਬਰ ਦਿੱਤੇ ਹੋਏ ਆ। ਇਹਨਾਂ ਚੋਂ ਕੋਈ ਵੀ ਟਰੈਕਟਰ ਤੁਸੀਂ ਖਰੀਦਣਾ ਤਾਂ ਤੁਸੀਂ ਟਰੈਕਟਰ ਲੋਨ ਮੇਲੇ ਦੀ ਸਕੀਮ ਤਹਿਤ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਅਰਜਨ ਮੈਟ ਖੜਾ ਦੋ ਹਜ਼ਾਰ ਤੇਰਾਂ ਮਾਡਲ, ਅੱਗੇ ਖੜਾ ਗਾ ਸੱਠ ਪਚਵੰਜਾ, ਸੱਠ ਪਚਵੰਜਾ ਖੜਾ ਗਾ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਖੜਾ, ਕਿਸੇ ਭਰਾ ਨੇ ਖਰੀਦਣਾ ਦੋ ਹਜ਼ਾਰ ਚੌਦਾਂ ਮਾਡਲ ਸੱਠ ਪਚਵੰਜਾ। ਤੇ ਅੱਗੇ ਖੜਾ ਗਾ ਸੱਠ ਪਚਵੰਜਾ ਦੋ ਹਜ਼ਾਰ ਚੌਦਾਂ ਮਾਡਲ, ਪੀ ਵੀ ਨੰਬਰ ਆ, ਕਿਸੇ ਭਰਾ ਨੇ ਇਹ ਲਿਆਣਾ ਤਾਂ ਇਹ ਖਰੀਦ ਕੇ ਲੈ ਜਾਓ। ਜੇ ਅੱਗੇ ਖੜਾ ਗਾ ਸਪੈਸ਼ਲ ਟਰਬੋ ਆ ਟਰੈਕਟਰ, ਪਝੱਤਰ ਮਤਲਬ ਵੀ ਪੈਂਹਠ ਤੋਂ ਸੱਤਰ ਹਾਰਸ ਪਾਵਰ ਵਾਲਾ ਟਰੈਕਟਰ ਖੜਾ ਗਾ, ਜੇ ਇਹ ਖਰੀਦਣਾ ਇਹ ਖਰੀਦ ਲਓ। ਕੋਈ ਵੀ ਟਰੈਕਟਰ ਤੁਸੀਂ ਖਰੀਦਣੇ ਆ ਤਾਂ ਮੌੜ ਮੰਡੀ, ਮੌੜ ਮੰਡੀ ਦੇ ਨੇੜੇ ਸਾਡਾ ਪਿੰਡ ਆ ਭਾਈ ਬਖਤੌਰ। ਮੌੜ ਮੰਡੀ ਤੋਂ ਹੈਗਾ ਇਹ ਦਸ ਦਸ ਬਾਰਾਂ ਕਿਲੋਮੀਟਰ, ਬਠਿੰਡੇ ਤੋਂ ਤੁਹਾਨੂੰ ਦੱਸਿਆ ਹੀ ਅਠਾਈ ਕਿਲੋਮੀਟਰ ਆ। ਜ਼ਰੂਰ ਭਰਾਵੋ ਇੱਕ ਵਾਰੀ ਵਿਜ਼ਿਟ ਕਰਕੇ ਜਾਣੀ ਵੜੈਚ ਟਰੈਕਟਰ ਡਿਸਟ੍ਰਿਕਟ ਬਠਿੰਡਾ, ਪਿੰਡ ਭਾਈ ਬਖਤੌਰ। ਹਰੇਕ ਪ੍ਰਕਾਰ ਦੇ ਟਰੈਕਟਰ ਮਿਲ ਜਾਣਗੇ। ਤੁਸੀਂ ਕਮੈਂਟ ਕਰਕੇ ਤੁਸੀਂ ਕੋਈ ਰੇਟ ਸੰਬੰਧੀ ਜਾਣਕਾਰੀ ਲੈਣੀ ਆ ਜਾਂ ਕੋਈ ਮਾਡਲ ਸੰਬੰਧੀ ਜਾਣਕਾਰੀ ਲੈਣੀ ਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਕੋਈ ਵੀ ਜਾਣਕਾਰੀ ਲੈਣੀ ਆ ਤਾਂ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਵਾਰੀ ਕਿਹੜੇ ਕਿਹੜੇ ਭਰਾ ਤਲਵੰਡੀ ਸਾਬੋ ਮੰਡੀ ਤੇ ਆਉਣਗੇ ਤਾਂ ਜ਼ਰੂਰ ਵੜੈਚ ਟਰੈਕਟਰ ਤੇ ਵਿਜ਼ਿਟ ਕਰਕੇ ਜਾਣਾ। ਕੋਈ ਵੀ ਟਰੈਕਟਰ ਖਰੀਦਣਾ ਤੁਸੀਂ ਇੱਥੇ ਖਰੀਦ ਕੇ ਲੈ ਜਾ ਸਕਦੇ ਹੋ। ਦੂਰੋਂ ਨੇੜੋਂ ਕਿਹੜੇ ਕਿਹੜੇ ਭਰਾ ਆਉਣਗੇ ਇੱਕ ਵਾਰ ਜ਼ਰੂਰ ਚਾਹ ਦਾ ਕੱਪ ਸਾਂਝਾ ਕਰਕੇ ਜਾਣਾ। ਕੋਈ ਵੀ ਟਰੈਕਟਰ ਖਰੀਦਣਾ ਜਾਂ ਕੋਈ ਤੁਸੀਂ ਟਰੈਕਟਰ ਵੇਚਣਾ ਗਾ ਜਾਂ ਤੁਸੀਂ ਆਪਣੇ ਟਰੈਕਟਰ ਤੇ ਵੀ ਲੋਨ ਕਰਵਾਉਣਾ ਗਾ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਲਓ। ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਆਹ ਆਪਣੀ ਲੋਕੇਸ਼ਨ ਦਿੱਤੀ ਹੋਈ ਆ, ਇਹ ਨੰਬਰਾਂ ਤੇ ਜਲਦ ਤੋਂ ਜਲਦ ਸੰਪਰਕ ਕਰ ਲਓ, ਪਿੰਡ ਭਾਈ ਬਖਤੌਰ ਪਹੁੰਚ ਜਾਓ। ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਕਿਉਂਕਿ ਸਾਰੇ ਭਰਾਵਾਂ ਕੋਲੇ ਵੀਡੀਓ ਪਹੁੰਚਦੀ ਹੋਇਆ ਕਰੇ। ਕਿਸੇ ਨੇ ਆਪਣੇ ਰਿਸ਼ਤੇਦਾਰ ਨੇ, ਯਾਰ ਦੋਸਤ ਨੇ ਟਰੈਕਟਰ ਲੈਣਾ ਤਾਂ ਉਹਨਾਂ ਕੋਲੇ ਜ਼ਰੂਰ ਇਹ ਵੀਡੀਓ ਪਹੁੰਚਦੀ ਕਰ ਦਿਓ। ਧੰਨਵਾਦ। ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ। Thank you.